4-5 ਹਜ਼ਾਰ ਰੁਪਈਆ ਮਹੀਨੇ ਦਾ ਬਣਦਾ ਸੀ। ਚਲੋ ਹੁਣ 10-15 ਹਜ਼ਾਰ ਰੁਪਈਆ ਮਹੀਨੇ ਦਾ ਬਣ ਜਾਂਦਾ ਵਾ। ਚਲੋ ਕੰਪਨੀ ਨੇ ਵੀ ਚਲੋ ਵਧੀਆ ਸਹੂਲਤ ਦਿੱਤੀ, Zamato ਕੰਪਨੀ ਨੇ ਵਧੀਆ ਸਹੂਲਤ ਦਿੱਤੀ ਆ ਕਿ handicap ਨੂੰ ਪ੍ਰਤੀ ਆਰਡਰ 80 ਰੁਪਈਏ ਦੇ ਰਹੀ ਆ। ਗਿਲਵਾ ਸ਼ਿਕਵਾ ਰੱਬ ਨਾਲ ਕਾਹਦਾ ਆਪਣਾ, ਕੋਈ ਗਿਲਵਾ ਸ਼ਿਕਵਾ ਨਹੀਂ ਹੋਣਾ ਚਾਹੀਦਾ। ਆਪਾਂ ਮਿਹਨਤ ਕਰਾਂਗੇ ਤੇ ਆਪਾਂ ਨੂੰ ਮਿਹਨਤ ਦਾ ਫਲ ਤੇ ਮਿਲਣਾ ਹੀ ਮਿਲਣਾ, ਚਾਹੇ ਲੇਟ ਮਿਲੇਗਾ। ਹੁਣ ਮੇਰੀ 47 ਸਾਲ ਉਮਰ ਹੋ ਗਈ ਆ, ਮੈਂ ਵਿਆਹ ਨਹੀਂ ਕਰਾਇਆ ਕਿਉਂਕਿ ਮੇਰੇ ਪਿੱਛੇ ਜ਼ਿੰਮੇਵਾਰੀਆਂ ਨੇ। ਮੈਨੂੰ ਪਤਾ ਵੀ ਜ਼ਿੰਮੇਵਾਰੀਆਂ, ਜੇ ਮੇਰਾ ਵਿਆਹ ਕਰਾ ਲਿਆ, ਅਗਲੇ ਘਰ ਦੀ ਕਿਸ ਤਰ੍ਹਾਂ ਦੀ ਆਉਂਦੀ, ਕਿਸ ਤਰ੍ਹਾਂ ਦੀ ਨਹੀਂ ਆਉਂਦੀ। ਅਗਲੀ ਨੇ ਮੇਰੀ ਸਾਰੀਆਂ ਜ਼ਿੰਮੇਵਾਰੀਆਂ ਖਤਮ ਕਰ ਦੇਣੀਆਂ ਘਰ ਪ੍ਰਤੀ। ਛੋਟਾ ਭਰਾ ਨਸ਼ਿਆਂ 'ਚ ਪੈ ਗਿਆ, ਉਹਦਾ ਕਰਕੇ ਵੀ ਉਹਨੇ ਜ਼ਿਆਦਾ ਬਰਬਾਦ ਕਰਤਾ। 25-30 ਲੱਖ ਦਾ ਮਕਾਨ ਸੀ, ਉਹ ਵੀ ਵੇਚਤਾ ਉਹਨੇ। ਸਾਰਾ ਕੁਝ ਉਹਨੇ ਵੇਚ ਕੇ ਮਿੱਟੀ ਕਰਤਾ, ਸੜਕ 'ਤੇ ਲਿਆਤਾ ਸੀ ਇੱਕ ਵਾਰੀ ਤੇ। ਸਾਨੂੰ ਨਹੀਂ ਤੰਗ ਕੀਤਾ, ਜਿਹੜਾ ਮਕਾਨ ਸੀ ਡੈਡੀ ਦੇ ਨਾਂ ਸੀ, ਡੈਡੀ ਦੇ ਨਾਂ ਤੋਂ ਬਾਅਦ 'ਚ ਸਾਡੇ ਚਾਰਾਂ ਭੈਣ ਭਰਾਵਾਂ ਦੇ ਨਾਂ ਚੜ੍ਹਨਾ ਸੀ। ਉਹਨੂੰ ਇੱਕ ਪਲਾਟ ਸੀ ਡੈਡੀ ਕੋਲ ਸਾਈਡ 'ਤੇ, ਉਹਨੂੰ ਵੇਚ ਕੇ ਉਹਨੇ ਨਸ਼ਾ ਹੀ ਕੀਤਾ ਉਹਦਾ, 4-4.5 ਲੱਖ ਦਾ ਪਲਾਟ ਵੇਚਿਆ ਉਹਨੇ। ਸਰ, ਬਾਕਸਿੰਗ ਦਾ ਪਲੇਅਰ ਸੀ 85 ਕਿਲੋ weight 'ਚ, 85 ਕਿਲੋ ਮਤਲਬ ਵਾਲੀਬਾਲ ਦਾ ਪਲੇਅਰ ਸੀ। ਇਸ ਵੇਲੇ ਤੱਕ ਤੇ ਉਹਨੇ ਜਦੋਂ ਨੌਕਰੀ ਕਰਦਾ ਰਹਿੰਦਾ, ਇਸ ਵੇਲੇ ਤੱਕ ਤੇ ਬ੍ਰਿਗੇਡੀਅਰ ਬਣਿਆ ਹੋਣਾ ਸੀ ਉਹਨੇ। ਨਸ਼ੇ ਦੀ ਦਲਦਲ 'ਚ ਫਸ ਕੇ ਨਸ਼ੇ ਨੇ ਬਰਬਾਦ ਕਰਤਾ ਸਾਡੇ ਪੰਜਾਬ ਨੂੰ, ਬੇੜਾ ਗਰਕ ਕਰਤਾ। ਮਿਹਨਤ ਕਰਨੀ ਚਾਹੀਦੀ ਆ, ਨਸ਼ਿਆਂ ਤੋਂ ਬਚੋ, ਨਸ਼ੇ ਨਾ ਕਰੋ। ਚਲੋ ਹਰ ਇੱਕ ਦੁੱਖ ਹੁੰਦਾ ਵਾ, ਸਾਰਿਆਂ ਨੂੰ ਦੁੱਖ ਹੁੰਦਾ ਵਾ ਹਰ ਇੱਕ ਚੀਜ਼ ਦਾ, ਪਰ ਨਸ਼ਿਆਂ ਤੋਂ ਬਚੋ, ਨਸ਼ਾ ਬਹੁਤ ਖਰਾਬ ਚੀਜ਼ ਆ, ਕਿਉਂਕਿ ਮੈਂ ਤੇ ਭਰਾ ਗਵਾ ਚੁੱਕਾ ਵਾਂ।
ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ ਨਿਰਪੱਖ ਪੋਸਟ ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ Amritsar ਦੇ ਉਸ ਨੌਜਵਾਨ ਦੀਆਂ, ਜਿਸ ਨੂੰ ਭਾਵੇਂ ਪੋਲੀਓ ਹੋਇਆ ਵਾ, ਪਰ ਪੋਲੀਓ ਹੋਣ ਦੇ ਬਾਵਜੂਦ ਵੀ ਇਹ ਜਿਹੜਾ ਨੌਜਵਾਨ ਆ ਹਿੰਮਤ ਨਹੀਂ ਹਾਰਦਾ ਅਤੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਵਾਸਤੇ ਮਿਹਨਤ ਕਰ ਰਿਹਾ। ਤੁਸੀਂ ਦੇਖ ਸਕਦੇ ਹੋ Zamato ਦੀ ਸਰਵਿਸ ਕਰ ਰਿਹਾ, ਤੁਸੀਂ ਦੇਖ ਸਕਦੇ ਹੋ ਡਿਲੀਵਰੀ ਜਿਹੜਾ ਕਿ ਇਹ Zamato ਦਾ ਕੰਮ ਕਰਦਾ ਅਤੇ ਲੋਕਾਂ ਵਾਸਤੇ ਮਿਸਾਲ ਬਣ ਕੇ ਆਇਆ ਜਿਹੜਾ ਨੌਜਵਾਨ ਆ। ਅਸੀਂ ਦੇਖਦੇ ਘਰ 'ਚ ਹਾਲਾਤ ਹੀ ਬਹੁਤੇ ਵਧੀਆ ਨਹੀਂ ਆ, ਪਰ ਫਿਰ ਵੀ ਹਿੰਮਤ ਨਹੀਂ ਹਾਰੀ ਇਸ ਨੌਜਵਾਨ ਨੇ। ਗੱਲਬਾਤ ਵੀ ਕਰਾਂਗੇ ਹਰਮਨਦੀਪ ਦੇ ਨਾਲ। ਹਰਮਨਦੀਪ, ਹੋਇਆ ਕੀ ਸੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਬਚਪਨ ਤੋਂ ਇਸ ਤਰ੍ਹਾਂ ਦਾ ਹਾਲਾਤ ਸੀ ਕਿ ਜਾਂ ਤੁਹਾਨੂੰ ਬਾਅਦ ਵਿੱਚ ਪੋਲੀਓ ਹੋਇਆ?
ਨਹੀਂ, ਸਵਾ ਕੁ ਸਾਲ ਦਾ ਜਦੋਂ ਮੈਨੂੰ ਪੋਲੀਓ ਹੋਇਆ, ਡਾਕਟਰ ਨੇ ਬੁਖਾਰ 'ਚ ਟੀਕਾ ਲਾਤਾ ਤਾਂ ਲੱਤਾਂ ਖਲੋ ਗਈਆਂ ਸ਼ਾਮ ਨੂੰ। ਉਸ ਤੋਂ ਬਾਅਦ ਮੈਨੂੰ ਪੋਲੀਓ ਹੋਇਆ।
ਤੇ ਮੈਨੂੰ ਇਸ ਵੀ ਹਰਮਨ, ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਵਿੱਚ ਤੁਹਾਡੇ ਕੌਣ ਕੌਣ ਆ, ਕਿੰਨੇ ਮੈਂਬਰ ਨੇ ਪਰਿਵਾਰ ਵਿੱਚ, ਕਿੰਨੇ ਜੀ ਕਮਾਉਣ ਵਾਲੇ ਨੇ ਤੇ ਕਿੰਨੇ ਜੀ ਘਰ ਵਿੱਚ ਖਾਣ ਵਾਲੇ ਨੇ?
ਇਹ ਚਾਰ ਚਾਰ ਜੀ ਘਰੇ ਖਾਣ ਵਾਲੇ ਆ, ਮੈਂ ਇਕੱਲਾ ਹੀ ਕਮਾਉਣ ਵਾਲਾ ਵਾਂ।
ਤੇ ਪਰਿਵਾਰ ਦੀ ਗੱਲ ਕਰੀਏ, ਕੌਣ ਕੌਣ ਹੈ ਪਰਿਵਾਰ ਵਿੱਚ, ਕੀ ਦੱਸਿਓ, ਮਾਤਾ ਪਿਤਾ, ਭੈਣ ਭਰਾ ਕੌਣ ਕੌਣ ਵਿੱਚ?
ਦੋ ਸਿਸਟਰਾਂ ਨੇ, ਇੱਕ ਭਣੇਵਾਂ ਮੇਰੇ ਕੋਲ ਤੇ ਬ੍ਰਦਰ ਦੀ ਡੈਥ ਹੋ ਚੁੱਕੀ ਹੈ।
ਤੇ ਮੈਨੂੰ ਦੱਸੋ ਵੀ ਜਿਹੜੇ ਆ ਤੁਹਾਡੇ ਪਿਤਾ ਕੀ ਕੰਮ ਕਰਦੇ ਸੀ? ਪਿਤਾ ਇਸ ਦੁਨੀਆ 'ਚ ਹੈਗੇ ਜਾਂ ਦੁਨੀਆ 'ਚ ਚੱਲ ਬਸੇ ਨੇ?
ਨਹੀਂ, ਦੁਨੀਆ ਤੇ ਚੱਲ ਵਸੇ ਨੇ, ਪਾਠੀ ਸਿੰਘ ਦਾ ਕੰਮ ਕਰਦੇ ਸੀ।
ਕਿੰਨਾ ਚਿਰ ਹੋ ਗਿਆ ਸੇਵਾ ਨਿਭਾਈ ਨੂੰ?
25 ਸਾਲ ਕੀਤੀ ਉਹਨਾਂ ਨੇ ਸੇਵਾ।
25 ਸਾਲ ਦੀ। ਤੇ ਮੈਨੂੰ ਦੱਸੋ ਵੀ 25 ਸਾਲਾਂ ਸੇਵਾ ਕਰਦੇ ਸੀ, ਕਿਸ ਤਰ੍ਹਾਂ ਡਿਊਟੀ ਨਿਭਾਉਂਦੇ ਸੀ? ਕੋਈ ਤਨਖਾਹ ਵਗੈਰਾ ਲੱਗੀ ਸੀ ਕਿ ਕਿਸ ਤਰ੍ਹਾਂ ਪਰਿਵਾਰ ਗੁਜ਼ਾਰਾ ਕਰਦੇ ਸੀ? ਤੁਹਾਡੇ ਸਾਰੇ ਭੈਣ ਭਰਾ ਦਾ ਕਿਸ ਤਰ੍ਹਾਂ ਪਾਲਣ ਪੋਸ਼ਣ ਕਰਦੇ ਸੀ ਉਹ?
ਉਹਨਾਂ ਨੂੰ ਡਿਊਟੀ ਕਰਦੇ ਸੀ, ਪਰ ਡਿਊਟੀ ਕਰਦੇ ਸੀ, 200 ਰੁਪਈਆ ਮਿਲ ਗਿਆ, 100 ਮਿਲ ਗਿਆ, ਘਰਾਂ 'ਚ ਹੀ ਪਾਠ ਕਰਦੇ ਸੀ। ਹੋਰ ਤਾਂ ਕੋਈ ਸਰਕਾਰੀ ਇਨਕਮ ਨਹੀਂ ਸੀ ਹੈਗੀ ਉਹਨਾਂ ਨੂੰ।
ਤੇ ਮੈਨੂੰ ਇਸ ਤੋਂ ਵੀ ਲੋਕ ਕਹਿੰਦੇ ਨੇ ਵੀ ਪੱਟ ਸਿੰਘ ਦੇ ਹਾਲਾਤ ਬੜੇ ਵਧੀਆ ਨੇ, ਬੜਾ ਸੋਹਣਾ ਕਮਾਉਂਦੇ ਨੇ, ਲੋਕ ਇਸ ਤਰ੍ਹਾਂ ਜਵਾਬ ਬੜਾ ਦਿੰਦੇ ਨੇ। ਕੀ ਇਹ ਲੋਕਾਂ ਨੂੰ ਜਵਾਬ ਦੇਣਾ ਚਾਹੋਗੇ, ਕੀ ਅਪੀਲ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ ਆਪਣੇ ਨੂੰ?
ਮੈਂ ਤਾਂ ਸਰ ਵੇਖਿਆ ਨਹੀਂ, 25 ਸਾਲ ਡੈਡੀ ਨੇ ਕੰਮ ਕੀਤਾ ਵਾ ਵੀ ਡੈਡੀ ਨੇ ਪੈਸਾ ਕੋਈ ਜੋੜਿਆ ਹੋਵੇ, ਮਸਾਂ ਘਰ ਦਾ ਖਰਚਾ ਹੀ ਚੱਲਿਆ। 25 ਸਾਲ ਕੋਈ ਕਮਾਈ ਨਹੀਂ ਵੀ ਜੋੜਿਆ ਹੋਵੇ ਪੈਸਾ, ਕੋਈ ਬੈਂਕ ਅਕਾਊਂਟ ਹੋਵੇ। ਜਦੋਂ ਮਰੇ ਸੀ 1200 ਰੁਪਈਆ ਸੀ ਸਿਰਫ ਅਕਾਊਂਟ 'ਚ।
ਤੇ ਕਿੰਨੇ ਕੁ ਮਿਹਨਤ ਕਰਦੇ ਸੀ, ਕਿੰਨੇ ਕੁ ਦਿਨ ਰਾਤ ਜਾ ਕੇ ਸ਼ਿਫਟਾਂ ਲਾਉਂਦੇ ਸੀ, ਕਿੰਨੇ ਕੁ ਗੁਰੂ ਦੇ ਨਾਲ ਲੱਗੇ ਸੀ, ਕਿੰਨੀ ਕੁ ਸੇਵਾ ਨਿਭਾਉਂਦੇ ਸੀ ਉਹ?
ਉਹ ਡਬਲ ਡਿਊਟੀ ਕਰਦੇ ਸੀ, 6 ਤੋਂ 8, 8 ਤੋਂ 12, ਇਸ ਤਰ੍ਹਾਂ ਕਰਦੇ ਸੀ।
ਤੇ ਕਿੰਨੀ ਸ਼ਿਫਟ ਲੈਂਦੇ ਸੀ ਪੈਸੇ ਉਹ?
150 ਕੁ ਰੁਪਈਆ ਜੀ।
150 ਰੁਪਈਆ। ਕੀ ਲੱਗਦਾ ਸੀ ਉਸ ਜ਼ਮਾਨੇ 'ਚ 150 ਰੁਪਏ ਦਾ ਗੁਜ਼ਾਰਾ ਹੋ ਜਾਂਦਾ ਸੀ, ਪਰਿਵਾਰ ਦੇ ਪਾਲਣ ਪੋਸ਼ਣ ਹੋ ਜਾਂਦਾ ਸੀ, ਘਰ ਦੇ ਚਾਰ ਪੰਜ ਜੀ ਖਾਣ ਵਾਲੇ ਸੀ, ਇਕੱਲੇ ਕਮਾਉਣ ਵਾਲੇ ਸੀ ਉਦੋਂ ਵਕਤ?
ਨਹੀਂ ਸਰ, ਡੈਡੀ ਨੇ ਵੱਡੀ ਭੈਣ ਨੂੰ BCA ਕਰਾਈ ਆ BBK DV college ਤੋਂ। ਥੋੜ੍ਹੇ ਬਹੁਤੇ ਪੈਸੇ ਮਿਲਦੇ ਸੀ, ਚਲੋ ਜੋੜ ਜੋੜ ਕੇ ਕੁਛ ਪੈਲੀ ਦਾ ਠੇਕਾ ਆਉਂਦਾ ਸੀ, ਪੈਲੀ ਵੇਚਤੀ ਬਾਅਦ 'ਚ। ਕੁਛ ਘਰ ਛੋਟਾ ਭਰਾ ਨਸ਼ਿਆਂ 'ਚ ਪੈ ਗਿਆ, ਉਹਦਾ ਕਰਕੇ ਵੀ ਉਹਨੇ ਜ਼ਿਆਦਾ ਬਰਬਾਦ ਕਰਤਾ। 25-30 ਲੱਖ ਦਾ ਮਕਾਨ ਸੀ, ਉਹ ਵੀ ਵੇਚਤਾ ਉਹਨੇ। ਸਾਰਾ ਕੁਝ ਉਹਨੇ ਵੇਚ ਕੇ ਮਿੱਟੀ ਕਰਤਾ, ਸੜਕ 'ਤੇ ਲਿਆਤਾ ਸੀ ਇੱਕ ਵਾਰੀ ਤੇ।
ਇੱਕ ਵਜੇ ਤੇ। ਤੇ ਮੈਨੂੰ ਇਹ ਦੱਸੋ ਵੀ ਜਦੋਂ ਜਵਾਨ ਪੁੱਤ ਨਸ਼ਿਆਂ ਵੱਲ ਪੈ ਜੇ, ਉਸ ਮਾਂ-ਬਾਪ ਤੇ ਕੀ ਬੀਤਦੀ ਆ, ਘਰ ਦੇ ਹਾਲਾਤ ਕੀ ਸੀ, ਨਸ਼ਾ ਲੱਗਾ ਕਿਸ ਤਰ੍ਹਾਂ ਜਵਾਨ ਪੁੱਤ ਨੂੰ, ਕਿਹੜਾ ਨਸ਼ਾ ਕਰਨ ਲੱਗ ਪਿਆ ਸੀ ਉਹ?
ਬਸ ਸਰ, ਪਟਿਆਲੇ ਦੇ ਮੁੰਡੇ ਸੀ, ਉਹਨਾਂ ਨੇ ਨਸ਼ਾ ਲਾਤਾ ਉਹਨੂੰ। ਪਟਿਆਲੇ ਮੁੰਡੇ ਆਏ ਗੁਰੂ ਨਾਨਕ ਹਸਪੀਟਲ, ਗੁਰੂ ਨਾਨਕ ਹਸਪੀਟਲ ਤੋਂ ਨਸ਼ਾ ਲੱਗ ਗਿਆ ਉੱਥੇ।
ਨਸ਼ਾ ਕਾਹਦਾ ਲੱਗਿਆ ਇਹ?
ਡਰੱਗਸ ਕਰਦਾ ਸੀ, ਚਿੱਟੇ ਦਾ ਟੀਕਾ ਲਾਉਂਦਾ ਸੀ ਡਰੱਗਸ ਦਾ।
ਚਿੱਟੇ ਦਾ। ਤੇ ਮੈਨੂੰ ਇਹ ਦੱਸੋ ਵੀ ਤੁਹਾਨੂੰ ਕਦੋਂ ਪਤਾ ਲੱਗਾ ਵੀ ਤੁਹਾਡਾ ਪੁੱਤਰ ਜਾਂ ਤੁਹਾਡਾ ਭਰਾ ਜਿਹੜਾ ਵਾ ਉਹ ਨਸ਼ੇ ਦਲਦਲ 'ਚ ਪੈ ਗਿਆ ਵਾ? ਕੀ ਹਾਲਾਤ ਕੀ ਹੁੰਦੇ ਸੀ ਉਹਦੇ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਇਹਦੇ ਬਾਰੇ?
ਉਹ ਮੇਰੀ ਭੂਆ ਦੇ ਮੁੰਡੇ ਨੇ ਦੱਸਿਆ ਸੀ ਵੀ ਉਹ ਨਸ਼ਾ ਕਰਦਾ ਵਾ, ਤੁਸੀਂ ਉਹਨੂੰ ਸਮਝਾਓ। ਅਸੀਂ ਮੰਨਦੇ ਨਹੀਂ ਸੀ, ਮੰਮੀ ਵੀ ਨਹੀਂ ਮੰਨਦੇ ਵੀ ਨਹੀਂ ਮੇਰਾ ਮੁੰਡਾ ਨਹੀਂ ਨਸ਼ੇ ਕਰਦਾ। ਉਹ ਜਦੋਂ ਇੱਕ ਦਿਨ ਡਿੱਗਾ ਚੁੱਕ ਕੇ ਲਿਆਂਦਾ ਤੇ ਫਿਰ ਸਾਨੂੰ ਪਤਾ ਲੱਗਾ ਵੀ ਨਸ਼ਾ ਕਰਦਾ ਵਾ।
ਤੇ ਮੈਨੂੰ ਦੱਸੋ ਵੀ ਘਰ ਦਾ ਕਦੀ ਕੋਈ ਸਮਾਨ ਸਮੂਨ ਵੇਚਣ ਦੀ ਕੋਸ਼ਿਸ਼ ਕੀਤੀ ਹੋਵੇ, ਕਦੀ ਕੋਈ ਘਰ ਦੇ ਵਿੱਚ ਚੋਰੀ ਕੀਤੀ ਹੋਵੇ ਜਾਂ ਘਰੇ ਨਸ਼ਾ ਕਰਦਾ ਹੋਵੇ, ਤੁਸੀਂ ਵੇਖਿਆ ਹੋਵੇ ਇਹਨੂੰ ਕਦੀ?
ਨਹੀਂ ਸਰ, ਚੋਰੀ ਨਹੀਂ ਕਰਦਾ, ਨਾ ਕਿਸੇ ਦਾ ਪੈਸਾ ਕੱਢਦਾ ਸੀ, ਨਾ ਕੋਈ ਚੋਰੀ ਨਹੀਂ ਕਰਦਾ, ਬਾਕੀ ਨਸ਼ਾ ਜ਼ਰੂਰ ਕਰਦਾ ਸੀ।
ਨਸ਼ਾ ਜ਼ਰੂਰ। ਤੇ ਮੈਨੂੰ ਦੱਸੋ ਵੀ ਹੁਣ ਤੱਕ ਕਿੰਨੇ ਦਾ ਨਸ਼ਾ ਪੀ ਚੁੱਕਿਆ ਸੀ ਉਹ, ਨਸ਼ੇ ਵਾਸਤੇ ਕਿੰਨਾ ਕੁ ਤੁਹਾਨੂੰ ਤੰਗ ਕਰਦਾ ਹੁੰਦਾ ਸੀ ਉਹ?
ਸਾਨੂੰ ਨਹੀਂ ਤੰਗ ਕੀਤਾ। ਜਿਹੜਾ ਮਕਾਨ ਸੀ ਡੈਡੀ ਦੇ ਨਾਂ ਸੀ, ਡੈਡੀ ਦੇ ਨਾਂ ਤੋਂ ਬਾਅਦ 'ਚ ਸਾਡੇ ਚਾਰਾਂ ਭੈਣ ਭਰਾਵਾਂ ਦੇ ਨਾਂ ਚੜ੍ਹਨਾ ਸੀ। ਉਹਨੂੰ ਇੱਕ ਪਲਾਟ ਸੀ ਡੈਡੀ ਕੋਲ ਸਾਈਡ 'ਤੇ, ਉਹਨੂੰ ਵੇਚ ਕੇ ਉਹਨੇ ਨਸ਼ਾ ਹੀ ਕੀਤਾ ਉਹਦਾ। 4-4.5 ਲੱਖ ਦਾ ਪਲਾਟ ਵੇਚਿਆ ਉਹਨੇ।
ਮਤਲਬ ਕਹਿ ਸਕਦੇ ਵੀ 4-5 ਲੱਖ ਦਾ ਨਸ਼ਾ ਹੀ ਪੀ ਗਿਆ ਉਹ।
ਹਾਂ, ਨਸ਼ਾ ਹੀ ਪੀ ਗਿਆ 4-5 ਲੱਖ ਦਾ।
ਤੇ ਕਿੰਨਾ ਕੁ ਦੁੱਖ ਲੱਗਦਾ ਜਦੋਂ ਜਵਾਨ ਭਰਾ ਸਾਡਾ ਨਸ਼ੇ ਦਲਦਲ 'ਚ ਪੈ ਗਿਆ ਹੋਵੇ, ਇੱਕ ਮਾਂ ਦਾ ਪੁੱਤ ਚਲ ਗਿਆ ਹੋਵੇ, ਇੱਕ ਬਾਪ ਦਾ ਵੀ ਪੁੱਤ ਚਲ ਗਿਆ ਹੋਵੇ ਤੇ ਭਰਾਵਾਂ ਦਾ ਭਰਾ ਚਲ ਗਿਆ ਹੋਵੇ, ਉਹ ਕਿੰਨਾ ਕੁ ਦੁੱਖ ਲੱਗਦਾ ਵਾ ਵੀ ਇਹ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਕਿਹੜੇ ਪਾਸੇ ਤੁਰ ਪਈ ਆ?
ਸਰ, ਦੁੱਖ ਤੇ ਲੱਗਦਾ ਵਾ, ਭਰਾ ਤੇ ਭਰਾ ਹੀ ਹੁੰਦਾ ਵਾ, ਚਾਹੇ ਚੰਗਾ ਹੋਵੇ ਚਾਹੇ ਮਾੜਾ ਹੋਵੇ, ਭਰਾ ਭਰਾਵਾਂ ਦੀਆਂ ਬਾਹਾਂ ਹੁੰਦੀਆਂ। ਦੁੱਖ ਤੇ ਬਹੁਤ ਆ। ਅੱਜ ਵੇਲੇ ਕਿਸੇ ਵੇਲੇ ਯਾਦ ਕਰੀਦਾ, ਰਾਤ ਸੁੱਤੇ ਪਿਆ ਨੀਂਦ ਨਹੀਂ ਆਉਂਦੀ। ਅੱਜ ਮੈਂ ਜਿਹੜਾ ਬੈੱਡ ਉਹਨੇ ਬਣਾਇਆ ਸੀ, ਉਸੇ ਬੈੱਡ 'ਤੇ ਮੈਂ ਸੌਂਦਾ ਵਾ।
ਕੰਮ ਕੀ ਕਰਦਾ ਸੀ ਉਹ?
ਕੰਮ ਫੌਜ 'ਚ ਸੀ।
ਫੌਜ 'ਚ ਸੀ। ਪਰ ਕੀ ਲੱਗਦਾ ਨਹੀਂ ਅੱਜ ਹਰਮਨ ਤੇਰੇ ਨਾਲ ਹੁੰਦਾ, ਚੰਗਾ ਭਲਾ ਫੌਜ 'ਚ ਸੀ, ਵਧੀਆ ਨੌਕਰੀ ਕਰਦਾ ਹੋਣਾ ਸੀ ਅੱਜ ਮੇਰੇ ਖਿਆਲ ਨਾਲ, ਤੇ ਤੈਨੂੰ ਇੰਨੀ ਮਿਹਨਤ ਕਰਨ ਦੀ ਲੋੜ ਨਹੀਂ ਸੀ ਪੈਣੀ। ਤੈਨੂੰ ਜਿਵੇਂ ਅੱਜ ਤੁਸੀਂ ਡਿਲੀਵਰੀ ਕਰਦੇ ਹੋ ਸਵੇਰ ਤੋਂ ਲੈ ਕੇ ਸ਼ਾਮ ਤੱਕ, ਤੁਹਾਨੂੰ ਸ਼ਾਇਦ ਇੰਨੇ ਕੰਮ ਕਰਨ ਦੀ ਨਾ ਲੋੜ ਪੈਂਦੀ।
ਸਰ, ਬਾਕਸਿੰਗ ਦਾ ਪਲੇਅਰ ਸੀ 85 ਕਿਲੋ weight 'ਚ, 85 ਕਿਲੋ ਮੇਰੇ ਵਾਲੀਬਾਲ ਦਾ ਪਲੇਅਰ ਸੀ।
ਵਾਹ ਜੀ ਵਾਹ,
ਤੇ ਇਸ ਵੇਲੇ ਤੱਕ ਤੇ ਉਹਨੇ ਜਦੋਂ ਨੌਕਰੀ ਕਰਦਾ ਰਹਿੰਦਾ, ਇਸ ਵੇਲੇ ਤੱਕ ਤੇ ਬ੍ਰਿਗੇਡੀਅਰ ਬਣਿਆ ਹੋਣਾ ਸੀ ਉਹਨੇ।
ਵਾਹ ਜੀ ਵਾਹ।
ਇੰਨਾ ਥੋੜੀ ਗੇਮ ਖੇਡਦਾ ਸੀ ਉਹ।
ਨਸ਼ੇ ਦੀ ਦਲਦਲ 'ਚ ਫਸ ਕੇ ਨਸ਼ੇ ਨੇ ਬਰਬਾਦ ਕਰਤਾ ਸਾਡੇ ਪੰਜਾਬ ਨੂੰ, ਬੇੜਾ ਗਰਕ ਕਰਤਾ। ਨਵੀਆਂ ਸਰਕਾਰਾਂ ਆਉਂਦੀਆਂ, ਭਗਵੰਤ ਮਾਨ ਦੀ ਸਰਕਾਰ ਆਈ ਹੈ, ਕਹਿੰਦੀ ਨਸ਼ਾ ਬੰਦ ਕਰਾਂਗੇ। ਮੈਨੂੰ ਤਾਂ ਲੱਗਦਾ ਨਹੀਂ ਹੈ, 95% ਨਸ਼ਾ ਵਧਿਆ ਵਾ, ਘਟਿਆ ਨਹੀਂ ਹੈ। ਜੇ ਕਹੇ ਸਰਕਾਰ ਵੀ ਨਸ਼ਾ ਵਧਿਆ ਨਹੀਂ ਹੈ, ਵਧਿਆ ਵਾ, ਘਟਾਇਆ ਵਾ, ਮੈਨੂੰ ਤਾਂ ਕੋਈ ਦਿਖਦਾ ਨਹੀਂ ਹੈ ਵੀ ਨਸ਼ੇ ਤੇ। ਹਜੇ ਵੀ ਵੇਖੀ ਤਾਂ ਸੜਕਾਂ ਤੇ ਸਾਡੇ ਨਾਲ ਅਸੀਂ ਜਾਂਦੇ ਹਾਂ, ਨਸ਼ੇ ਵਾਲੇ ਮੁੰਡੇ ਆਰਡਰ ਮੰਗਵਾ ਲੈਂਦੇ ਸਾਡੇ ਕੋਲ, ਮੁੜ ਕੇ ਫੋਨ ਕਰ ਦਿੰਦੇ, ਪਿੱਛੇ ਖਲੋ ਕੇ ਆਰਡਰ ਦੇਣਾ ਪੈਂਦਾ ਵੀ ਸੜਕ ਤੇ ਰੋਡ ਤੇ ਦਈਏ ਆਰਡਰ। ਇਹਨਾਂ ਦਾ ਕੀ ਪਤਾ ਸਾਡੇ ਕੋਲ ਪੈਸੇ ਆ, ਚਲੋ ਕੈਸ਼ ਸਾਨੂੰ ਪੈਂਦਾ ਵਾ ਆਰਡਰ, ਕੈਸ਼ ਆਰਡਰ ਪੈਂਦੇ ਆ, ਤੇ ਕੈਸ਼ ਆਰਡਰ ਤੋਂ ਸਾਡੇ ਕੋਲ ਕੈਸ਼ ਨਾ ਖੋਹ ਲੈਣ ਜਾਂ ਸਾਡਾ 10-12 ਹਜ਼ਾਰ ਦਾ ਮੋਬਾਈਲ ਆ, ਨੁਕਸਾਨ ਨਾ ਕਰ ਦੇਣ ਸਾਡਾ।
ਨੁਕਸਾਨ ਨਾ ਕਰਦਾ।
ਅਸੀਂ ਪਿੱਛੇ ਹੋ ਕੇ ਹੀ ਆਰਡਰ ਦੇਣੇ ਉਹਨਾਂ ਨੂੰ ਰੋਡ ਤੇ ਹੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ ਸਾਡੇ ਪੰਜਾਬ ਦੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਵੀ ਨਸ਼ਾ ਪੰਜਾਬ ਚੋਂ ਖਤਮ ਕੀਤਾ ਜਾ ਰਿਹਾ, ਪਰ ਕੀ ਹਾਲਾਤ ਦੇਖ ਲਓ। ਅੱਜ ਭਰਾ ਦਾ ਚਲ ਗਿਆ ਭਰਾ, ਉਹਨੂੰ ਦੁੱਖ ਲੱਗ ਰਿਹਾ ਵੀ ਅੱਜ ਮੇਰਾ ਭਰਾ ਹੁੰਦਾ, ਬਾਕਸਿੰਗ ਦਾ ਚੰਗਾ ਪਲੇਅਰ ਸੀ, ਅੱਜ ਘਰ ਦੀ ਗਰੀਬੀ ਦੂਰ ਕਰਨੀ ਸੀ, ਅੱਜ ਚੰਗਾ ਨਾਂ ਕਮਾਉਣਾ ਸੀ ਮਾਂ-ਬਾਪ ਦਾ, ਪਰ ਨਸ਼ੇ ਦੀ ਦਲਦਲ 'ਚ ਅਜਿਹੀ ਇੱਕ ਪੈ ਗਈ, ਯਾਰੀ ਦੋਸਤੀ ਅਜਿਹੀ ਮਾੜੀ ਪੈ ਗਈ ਕਿ ਸਭ ਕੁਝ ਖਤਮ ਕਰਕੇ ਰੱਖਤਾ। ਹਰਮਨਦੀਪ ਦੇ ਭਰਾ ਦਾ ਇਹ ਹਾਲਾਤ ਨੇ। ਹਰਮਨ, ਪਹਿਲੋਂ ਕੀ ਕੰਮ ਕਰਦੇ ਸੀ ਤੇ ਮਨ 'ਚ ਵਿਚਾਰ ਕਿੱਦਾਂ ਆਇਆ ਵੀ ਇਹ ਕੰਮ ਕੀਤਾ ਜਾਵੇ?
ਸਰ, ਮੇਰੇ ਲਾਗੇ ਮੁੰਡਾ ਸੀ, ਉਹਨੇ ਮੈਨੂੰ ਰੈਫਰ ਕੀਤਾ ਵਾ। ਤੇ ਪਹਿਲਾਂ ਮੈਂ ਟੇਲਰ ਦਾ ਕੰਮ ਕੀਤਾ 25 ਸਾਲ, ਪਰ ਟੇਲਰ ਦੇ ਕੰਮ 'ਚ ਮੈਨੂੰ ਇਹੋ ਜਿਹਾ ਬੈਨੀਫਿਟ ਨਹੀਂ ਮਿਲਿਆ ਜਿੰਨਾ ਮੈਨੂੰ ਚਾਹੀਦਾ ਸੀ। ਮੇਰੇ ਘਰ ਦਾ ਖਰਚਾ ਤੋਰਨ ਵਾਸਤੇ ਓਨਾ ਬੈਨੀਫਿਟ ਨਹੀਂ ਮੈਨੂੰ ਮਿਲਿਆ।
ਠੀਕ ਹੈ, ਤੇ ਮੈਨੂੰ ਦੱਸੋ ਵੀ ਹੁਣ ਕਦੋਂ ਦਾ ਤੁਸੀਂ ਇਹ ਕੰਮ ਕਰਦੇ ਹੋ Zamato ਦਾ, ਤੇ ਇਹਦਾ ਤੁਹਾਡੇ ਪਰਿਵਾਰ ਦਾ ਗੁਜ਼ਾਰਾ ਹੋ ਜਾਂਦਾ ਵਾ? ਕਿੰਨੇ ਟਾਈਮ ਕਰਦੇ ਹੋ ਤੁਸੀਂ?
ਹਾਂਜੀ ਸਰ, ਉਹਦਾ ਮੇਰਾ 4-5 ਹਜ਼ਾਰ ਰੁਪਈਆ ਮਹੀਨੇ ਦਾ ਬਣਦਾ ਸੀ, ਚਲੋ ਹੁਣ 10-15 ਹਜ਼ਾਰ ਰੁਪਈਆ ਮਹੀਨੇ ਦਾ ਬਣ ਜਾਂਦਾ ਵਾ। ਚਲੋ ਕੰਪਨੀ ਨੇ ਵੀ ਚਲੋ ਵਧੀਆ ਸਹੂਲਤ ਦਿੱਤੀ, Zamato ਕੰਪਨੀ ਨੇ ਵਧੀਆ ਸਹੂਲਤ ਦਿੱਤੀ ਆ ਕਿ handicap ਨੂੰ ਪ੍ਰਤੀ ਆਰਡਰ 80 ਰੁਪਈਏ ਦੇ ਰਹੀ ਹੈ।
ਵਾਹ ਜੀ ਵਾਹ। ਕੀ ਲੱਗਦਾ ਵੀ ਇਹਦਾ ਜੇ ਤੁਹਾਡੇ ਪਰਿਵਾਰ ਦੀ ਹੈਲਪ ਹੋਊਗੀ, ਮਦਦ ਹੋਊਗੀ ਅਤੇ ਤੁਹਾਡੇ ਘਰ ਵਿੱਚ ਰੋਜੀ ਰੋਟੀ ਵਾਸਤੇ ਜਿਹੜੇ ਪੈਸੇ ਚਾਰ ਆਉਣਗੇ?
ਨਹੀਂ ਸਰ, ਉਹਨਾਂ ਨੇ 10 ਲੱਖ ਦਾ ਬੀਮਾ ਕੀਤਾ ਹੋਇਆ ਵਾ, ਜਿਵੇਂ ਮੇਰੀ ਨੈਚੁਰਲ ਡੈਥ ਹੋ ਜਾਂਦੀ ਆ ਤੇ ਮੇਰੇ ਪਰਿਵਾਰ ਨੂੰ 10 ਲੱਖ ਰੁਪਈਆ ਦਿੱਤਾ ਜਾਊਗਾ, ਡਾਕਟਰੀ ਸਹੂਲਤ ਮੈਨੂੰ ਦਿੱਤੀ ਜਾਊਗੀ ਨਾਲ, ਉਹ ਮਿਲਦੀ ਆ।
ਵਾਹ ਜੀ ਵਾਹ। ਤੇ ਚਲੋ ਬਹੁਤ ਬਹੁਤ ਧੰਨਵਾਦ, ਅਸੀਂ ਵੀ ਕੰਪਨੀ ਦਾ ਧੰਨਵਾਦ ਕਰਦੇ ਹਾਂ ਵੀ ਜਿਹੜੇ ਇਸ ਤਰ੍ਹਾਂ ਦੇ ਸਾਡੇ ਵੀਰ ਨੇ, ਜਿਹੜੇ ਕਿ handicap ਨੇ, ਜਿਨ੍ਹਾਂ ਨੂੰ ਪੋਲੀਓ ਹੋਇਆ, ਉਹਨਾਂ ਨੂੰ ਕੰਮ ਕਾਰ ਦੇ ਕੇ ਉਹਨਾਂ ਨੂੰ ਵਧੀਆ ਸ਼ਲਾਘਾ ਕੀਤਾ, ਆਪਣੇ ਮੋਢਿਆਂ ਤੇ ਜਿਹੜਾ ਕਿ ਇਹ ਪੈਰਾਂ ਤੇ ਖਲੋ ਸਕਦੇ ਨੇ, ਕੰਮ ਕਰ ਸਕਦੇ ਨੇ। ਅਸੀਂ ਦੇਖਿਆ ਵੀ ਕਈ ਲੋਕ ਇਸ ਤਰ੍ਹਾਂ ਹੁੰਦੇ ਨੇ ਜਿਹੜੇ ਆਪਣੇ ਆਪ ਨੂੰ ਲਾਚਾਰ ਸਮਝਦੇ ਨੇ, ਕਿਤੇ ਭੀਖ ਮੰਗਣਾ ਸ਼ੁਰੂ ਕਰ ਦਿੰਦੇ ਨੇ ਜਾਂ ਹੋਰ ਲੋਕਾਂ ਕੋਲ ਪੈਸੇ ਮੰਗਦੇ ਨੇ, ਪਰ ਅਸੀਂ ਸ਼ਾਬਾਸ਼ ਕਰਦੇ ਹਾਂ Zamato ਕੰਪਨੀ ਨੂੰ, ਇਹਨਾਂ ਲੋਕ ਸਾਡੇ ਵੀਰਾਂ ਨੂੰ ਜਿਹੜਾ ਕੰਮ ਕਾਰ ਦੇ ਕੇ ਇਹਨਾਂ ਦਾ ਰੋਜੀ ਰੋਟੀ ਜਿਹੜੀ ਆ ਸ਼ੁਰੂ ਕੀਤੀ ਆ। ਕੀ ਅਪੀਲ ਕਰਨਾ ਚਾਹੋਗੇ ਖਾਸ ਕਰਕੇ ਜਿਹੜੇ ਲੋਕ ਇਸ ਤਰ੍ਹਾਂ ਕੰਮ ਕਰਦੇ ਨੇ, ਜਿਹੜਾ ਆਪਣੇ ਆਪ ਨੂੰ ਲਾਚਾਰ ਸਮਝਦੇ ਨੇ ਵੀ ਅਸੀਂ ਕੰਮਕਾਰ ਨਹੀਂ ਕਰ ਸਕਦੇ, ਸਾਡੇ ਕੋਲ ਪੈਸੇ ਹੈ ਨਹੀਂ ਆ, ਰੱਬ ਨਾਲ ਬੜੀ ਗਿਲੇ ਸ਼ਿਕਵੇ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਗਿਲਵਾ ਸ਼ਿਕਵਾ ਰੱਬ ਨਾਲ ਕਾਹਦਾ, ਆਪਣਾ ਕੋਈ ਗਿਲਵਾ ਸ਼ਿਕਵਾ ਨਹੀਂ ਹੋਣਾ ਚਾਹੀਦਾ। ਆਪਾਂ ਮਿਹਨਤ ਕਰਾਂਗੇ ਤੇ ਆਪਾਂ ਨੂੰ ਮਿਹਨਤ ਦਾ ਫਲ ਤੇ ਮਿਲਣਾ ਹੀ ਮਿਲਣਾ, ਚਾਹੇ ਲੇਟ ਮਿਲੇਗਾ। ਹੁਣ ਮੇਰੀ 47 ਸਾਲ ਉਮਰ ਹੋ ਗਈ ਆ, ਮੈਂ ਵਿਆਹ ਨਹੀਂ ਕਰਾਇਆ ਕਿਉਂਕਿ ਮੇਰੇ ਪਿੱਛੇ ਜ਼ਿੰਮੇਵਾਰੀਆਂ ਨੇ। ਮੈਨੂੰ ਪਤਾ ਵੀ ਜ਼ਿੰਮੇਵਾਰੀਆਂ, ਜੇ ਮੇਰਾ ਵਿਆਹ ਕਰਾ ਲਿਆ, ਅਗਲੇ ਘਰ ਦੀ ਕਿਸ ਤਰ੍ਹਾਂ ਦੀ ਆਉਂਦੀ, ਕਿਸ ਤਰ੍ਹਾਂ ਦੀ ਨਹੀਂ ਆਉਂਦੀ, ਅਗਲੀ ਨੇ ਮੇਰੀ ਸਾਰੀਆਂ ਜ਼ਿੰਮੇਵਾਰੀਆਂ ਖਤਮ ਕਰ ਦੇਣੀਆਂ ਘਰ ਪ੍ਰਤੀ।
ਕਰ ਦਿੰਦੀ ਆ।
ਤੇ ਮੈਂ ਇਸ ਕਰਕੇ ਵਿਆਹ ਹੀ ਨਹੀਂ ਕਰਾਇਆ। ਮੈਂ ਕਿਹਾ ਦਫਾ ਕਰੋ, ਵਿਆਹ 'ਚ ਕੀ ਰੱਖਿਆ ਵਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਵੀਰ ਨੇ ਦਾ ਕਹਿਣਾ ਵੀ ਪਰਿਵਾਰ ਦੀ ਜ਼ਿੰਮੇਵਾਰੀ ਜਿਹੜੀ ਆ, ਮਾਂ ਦੀ ਜ਼ਿੰਮੇਵਾਰੀ ਆ, ਭੈਣ ਦੀ ਜ਼ਿੰਮੇਵਾਰੀ ਆ, ਭਣੇਵੇਂ ਦੀ ਜ਼ਿੰਮੇਵਾਰੀ ਆ, ਇਸ ਦੇ ਮੋਢਿਆਂ ਤੇ ਆ। ਇਹਦਾ ਕਹਿਣਾ ਵੀ ਇਹ ਜ਼ਿੰਦਗੀ 'ਚ ਵਿਆਹ ਕਰਕੇ ਕੀ ਲੈਣਾ, ਪਤਾ ਨਹੀਂ ਅਗਲੀ ਕਿਸ ਤਰ੍ਹਾਂ ਦੀ ਨਹੀਂ ਆਉਂਦੀ, ਕਿਸ ਤਰ੍ਹਾਂ ਦਾ ਸੁਭਾਅ ਹੋਊਗਾ, ਪਰਿਵਾਰ ਵਿੱਚ ਕਿਸ ਦਾ ਮਾਹੌਲ ਹੋਊਗਾ, ਪਰ ਪਰਿਵਾਰ ਦੀ ਜ਼ਿੰਮੇਵਾਰੀ ਜਿਹੜੀ ਸਮਝੀ ਆ ਹਰਮਨਦੀਪ ਨੇ, ਬਹੁਤ ਵਧੀਆ ਗੱਲ ਆ। ਹਰਮਨਦੀਪ ਲੋਕਾਂ ਵਾਸਤੇ ਮਿਸਾਲ ਬਣ ਕੇ ਆਇਆ, ਉਹਨਾਂ ਲੋਕਾਂ ਵਾਸਤੇ ਦੂਸਰੀ ਲੋਕ ਜਿਹੜੇ ਲੋਕ ਮਿਹਨਤ ਕਰਨ ਤੋਂ ਡਰਦੇ ਨੇ, ਮਿਹਨਤ ਕਰਨ ਤੋਂ ਜਿਹੜੇ ਲੋਕ ਭੱਜਦੇ ਨੇ। ਤੇ ਹਰਮਨਦੀਪ, ਸੁਨੇਹਾ ਕੀ ਦੇਣਾ ਚਾਹੋਗੇ ਲੋਕਾਂ ਨੂੰ, ਕੀ ਮੈਸੇਜ ਦੇਣਾ ਚਾਹੋਗੇ ਆਪਣੇ ਨੂੰ?
ਮਿਹਨਤ ਕਰਨੀ ਚਾਹੀਦੀ ਆ, ਨਸ਼ਿਆਂ ਤੋਂ ਬਚੋ, ਨਸ਼ੇ ਨਾ ਕਰੋ। ਚਲੋ ਹਰ ਇੱਕ ਦੁੱਖ ਹੁੰਦਾ ਵਾ, ਸਾਰਿਆਂ ਨੂੰ ਦੁੱਖ ਹੁੰਦਾ ਵਾ ਹਰ ਇੱਕ ਚੀਜ਼ ਦਾ, ਪਰ ਨਸ਼ਿਆਂ ਤੋਂ ਬਚੋ। ਨਸ਼ਾ ਬਹੁਤ ਖਰਾਬ ਚੀਜ਼ ਆ, ਕਿਉਂਕਿ ਮੈਂ ਤੇ ਭਰਾ ਗਵਾ ਚੁੱਕਾ ਵਾਂ ਤੇ ਮੈਨੂੰ ਪਤਾ ਕਿ ਨਸ਼ਾ ਬਹੁਤ ਖਰਾਬ ਚੀਜ਼ ਆ।
ਬਿਲਕੁਲ।
ਮੈਂ ਇਹੋ ਕਹਿਣਾ ਚਾਹੁੰਦਾ ਵਾਂ ਲੋਕਾਂ ਨੂੰ ਵੀ ਮਿਹਨਤ ਕਰੋ, ਮਿਹਨਤ ਦਾ ਫਲ ਜ਼ਰੂਰ ਮਿਲੂਗਾ ਤੁਹਾਨੂੰ।
ਪੰਜਾਬ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਪੰਜਾਬ ਸਰਕਾਰ ਨੂੰ ਇਹੋ ਕਹਿਣਾ ਚਾਹੁੰਦਾ ਕਿ ਨਸ਼ਾ ਬੰਦ ਕਰੋ। ਹਰ ਸਰਕਾਰ ਆਉਂਦੀ ਆ, ਹਰ 5 ਸਾਲਾਂ ਬਾਅਦ ਨਵੀਂ ਸਰਕਾਰ ਆਉਂਦੀ ਆ, ਹਰ ਵਾਰੀ ਕਹਿੰਦੇ ਨਸ਼ਾ ਬੰਦ ਹੋ ਜਾਊਗਾ, ਨਸ਼ਾ ਬੰਦ ਹੋ ਜਾਊਗਾ। ਮੈਂ ਤਾਂ ਵੇਖਿਆ ਨਹੀਂ ਆ ਨਸ਼ਾ ਬੰਦ ਹੋਇਆ। ਵੀ ਜੇ ਨਸ਼ਾ ਬੰਦ ਹੋਇਆ ਹੋਵੇ ਤਾਂ ਕਿਸੇ ਮਾਂ ਦਾ ਪੁੱਤ ਨਾ ਮਰਿਆ ਹੋਵੇ। ਕੋਈ ਰੋਜ਼ ਪੀੜਾਂ ਨਾਲ ਲੋਕੀ ਮਰਦੇ ਆ, ਨਸ਼ਾ ਕਰਕੇ ਹੀ ਮਰਦੇ ਆ। ਪਤਾ ਨਹੀਂ ਲੱਗਦਾ ਸਾਨੂੰ ਵੀ ਨਸ਼ਾ ਕਰਕੇ ਮੁੰਡੇ ਮਰ ਰਹੇ ਨੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਹਰਮਨ ਦਾ ਕਹਿਣਾ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਵੀ ਭਾਈ ਨਸ਼ੇ ਦੇ ਠੱਲ ਪਾਉਣੀ ਚਾਹੀਦੀ ਆ, ਤਾਂ ਜੋ ਕਿ ਕਿਸੇ ਮਾਂ ਦਾ ਪੁੱਤ, ਕਿਸੇ ਭੈਣ ਦਾ ਭਰਾ ਜਿਹੜਾ ਵਾ ਉਹ ਨਸ਼ੇ ਦੇ ਦਲਦਲ 'ਚ ਨਾ ਫਸੇ। ਕਿਉਂਕਿ ਹਰਮਨ ਦਾ ਭਰਾ ਜਿਹੜਾ ਵੀ ਇੱਕ ਜਵਾਨ ਭਰਾ ਸੀ, ਫੌਜ 'ਚ ਵਧੀਆ ਖਿਡਾਰੀ ਵੀ ਸੀ, ਕਹਿੰਦੇ ਬਾਕਸਿੰਗ ਦਾ ਚੰਗਾ ਪਲੇਅਰ ਸੀ। ਅੱਜ ਜੇਕਰ ਹੁੰਦਾ ਤੇ ਉਹਦਾ ਕਹਿਣਾ ਵੀ ਇੱਕ ਵਧੀਆ ਉਹਨੇ ਫੌਜ 'ਚ ਵਧੀਆ ਰੈਂਕ ਤੇ ਹੋਣਾ ਸੀ, ਵਧੀਆ ਅਫਸਰ ਹੋਣਾ ਸੀ, ਪਰ ਨਸ਼ੇ ਦੀ ਅਜਿਹੀ ਦਲਦਲ 'ਚ ਫਸ ਗਿਆ, ਮਾੜੇ ਯਾਰਾਂ ਦੋਸਤਾਂ ਦੀ ਸੰਗਤ 'ਚ ਫਸ ਗਿਆ ਵੀ ਆਪਣਾ ਸਭ ਕੁਝ ਜਿਹੜਾ ਬਰਬਾਦ ਕਰ ਗਿਆ। ਪਿਤਾ ਨੇ ਇੱਕ ਛੋਟਾ ਜਿਹਾ ਮਕਾਨ ਬਣਾਇਆ ਸੀ, ਇੱਕ ਪਲਾਟ ਬਣਾਇਆ ਸੀ, ਉਹ ਵੀ ਜਿਹੜਾ ਖਤਮ ਕਰਕੇ ਚਲ ਗਿਆ। ਅੱਜ ਹਾਲਾਤ ਦੇਖ ਲਓ ਕੀ ਨੇ। ਅੱਜ ਵੀ ਹਰਮਨ ਕਿਤੇ ਦੇਖ ਕੇ ਉਹਨੂੰ ਰੋਂਦਾ, ਅੱਖਾਂ ਭਰ ਆਉਂਦੀਆਂ ਨੇ ਵੀ ਅੱਜ ਸ਼ਾਇਦ ਮੇਰਾ ਭਰਾ ਹੁੰਦਾ ਤੇ ਮੇਰੇ ਨਾਲ ਮੇਰਾ ਸਾਥ ਦਿੰਦਾ, ਕਿਉਂਕਿ ਸਾਰੀ ਜ਼ਿੰਮੇਵਾਰੀ ਜਿਹੜੀ ਆ ਹਰਮਨ ਦੇ ਮੋਢਿਆਂ ਤੇ ਪੈ ਗਈ ਆ। ਪਰ ਹਰਮਨ ਫਿਰ ਵੀ ਹਿੰਮਤ ਨਹੀਂ ਹਾਰੀ, ਫਿਰ ਵੀ ਆਪਣੇ ਪਰਿਵਾਰ ਲਈ ਪਾਲਣ ਪੋਸ਼ਣ ਕਰਕੇ ਮਿਹਨਤ ਕਰ ਰਿਹਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦਾ ਅਤੇ Zamato ਦਾ ਵੀ ਜਿਹੜਾ ਉਹ ਧੰਨਵਾਦ ਕਰਦਾ ਵੀ Zamato ਵਾਲਿਆਂ ਵੀ ਜਿਹੜਾ ਉਹਨਾਂ ਦਾ ਪੂਰਾ ਮਾਣ ਸਤਿਕਾਰ ਕੀਤਾ, ਇਹੋ ਜਿਹੇ ਬੰਦਿਆਂ ਨੂੰ ਵੀ ਰੋਜੀ ਰੋਟੀ ਤੇ ਲਾਇਆ, ਕੰਮ ਕਾਰ ਤੇ ਲਾਇਆ, ਜਿਹੜੇ ਆਪਣੇ ਆਪ ਨੂੰ ਕਿਸ ਤਰ੍ਹਾਂ ਕੰਮਕਾਰ ਤੋਂ ਜਿਹੜਾ ਸਮਝਦੇ ਵੀ ਸਾਨੂੰ ਲੋਕ ਕੰਮ ਕੀ ਦੇਣਗੇ, ਅਸੀਂ ਕੰਮ ਕੀ ਕਰਾਂਗੇ, ਉਹਨਾਂ ਨੂੰ ਵੀ ਜਿਹੜਾ ਕੰਮਕਾਰ ਦੇ ਕੇ ਨਿਵਾਜਿਆ ਅਤੇ ਚੰਗੀ ਆਮਦਨ ਜਿਹੜਾ ਕਮਾਉਂਦੇ ਨੇ। ਬਸ ਮਿਹਨਤ ਕਰਨ ਵਾਲਾ ਬੰਦਾ ਚਾਹੀਦਾ, ਮਿਹਨਤ ਤੋਂ ਬੰਦਾ ਨਾ ਭੱਜੇ। ਇਸ ਕੰਮ 'ਚ ਪੈਸਾ ਜ਼ਰੂਰ ਹੈਗਾ ਵਾ, ਬਸ ਮਿਹਨਤ ਦੀ ਲੋੜ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, ਨਿਰਪੱਖ ਪੋਸਟ ਚੈਨਲ ਲਈ Amritsar.